खो बज कोई न कोई नी आ हा गाहूं तोरांग हा की ਲੱਕੇ ਮਿੰਡੇ ਦਾ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲ ਕੀ ਮਾਮਲਾ ਕੀ ਸੀਗਾ ਕਿ ਕੀ ਕਿਹਾ ਇਹ ਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ ਦੋਕ ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਿਸ 'ਚ ਲਾਰੈਂਸ ਗਰੁੱਪ ਦਾ 골ਡੀ ਬਰਾਡ ਦਾ ਹੋਰ ਗੈਂਗਸਟਰਾਂ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਾਰ-ਵਾਰ ਉਸ ਮਨ ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਝਲਾਹ ਦਿੱਤੀ ਗਈ ਸੀ ਅਸੀਂ ਉਹ ਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਏਜੰਸੀ ਮਦਦ ਨਾਲ ਅਸੀਂ ਆਪਣਾ ਉਹ ਉਹਨੇ ਪੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਸਪ੍ਰੀ ਸਿੰਘ ਹੈ ਆਪਣਾ ਪਿੰਡ ਲੱਕਣ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇੱਕ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸੇ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਕੀ ਕੋਈ ਇਹਦਾ ਅਗਰੇ ਗੈਂਗ ਨਾਲ ਹੈ ਸੰਬੰਧ ਚ ਕੋਈ ਲੱਗ ਰਿਹਾ ਕੋਈ ਅਸੀਂ ਜਿਹੜਾ ਜਿਹਦੇ ਸੰਬੰਧੀ ਪੁਲਿਸ ਰਿਮਾਨ ਲੈ ਕੇ ਅੱ ਤੋਂ ਫਰਦਰ ਪੁੱਛਗਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿਰ ਤੇ ਜਾਂ ਕਿਸੇ ਹੋਰ ਨਾਲ ਰਲ ਕੇ ਕੰਮ ਕੀਤਾ ਜਾਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜੇ ਦੀ ਇਸ ਬੰਦੇ ਤੇ ਕੋਈ ਨਹੀਂ ਨਹੀਂ ਸਾਡੇ ਕੋਲੇ ਫਿਲਹਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਾਤ ਕਰ ਰਹੇ ਹਾਂ